ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘੇਰੇ ਦਾ ਡਿਜ਼ਾਈਨ ਹੈ ਜਿਹੜਾ ਉਹ ਬਣਾਉਣਾ ਸਿਖਾਵਾਂਗੇ। ਇਹ ਬਹੁਤ ਹੀ ਜਿਹੜਾ ਸੋਹਣਾ ਡਿਜ਼ਾਈਨ ਹੈ ਜਿਹੜਾ ਬਣ ਕੇ ਤਿਆਰ ਹੋਊਗਾ। ਪਹਿਲਾਂ ਆਪਾਂ ਨੇ ਕੀ ਕਰਨਾ ਗਾ, ਇਹ ਜਿਹੜਾ ਕਾ ਪਿੰਕ ਕਲਰ ਲਿਆ ਹੈਗਾ, ਇਹਦੇ ਨਾਲ ਪਹਿਲਾਂ ਇਹਦੀ ਆਊਟਲਾਈਨਿੰਗ ਕਰ ਲਈ ਅਤੇ ਫਿਰ ਇਹਦੇ ਵਿੱਚ ਆਪਾਂ ਨੇ ਬਾਅਦ 'ਚ ਇਸ ਤਰ੍ਹਾਂ ਆਊਟਲਾਈਨ ਕਰਕੇ ਪੱਤੀ ਦੀ ਇੱਕ ਦੋ ਨੰਬਰ ਦੇ ਟਾਂਕੇ ਲੈ ਕੇ ਆਊਟਲਾਈਨ ਕਰਨੀ ਹੈ ਅਤੇ ਫਿਰ ਵਿੱਚ ਸਿੰਗਲ ਨਾਲ ਇਹਨੂੰ ਫਿਲ ਕੀਤਾ ਆਪਾਂ ਨੇ, ਗੋਡਾ ਨਹੀਂ ਲਾਇਆ। ਮਸ਼ੀਨ ਨੂੰ ਸਿੰਗਲ ਜ਼ੀਰੋ ਟਾਂਕੇ ਨਾਲ ਇਹਦੇ ਵਿੱਚ ਸਾਰੀ ਜਿਹੜੀ ਆਪਾਂ ਨੇ ਇਹਦੀ ਫਿਲਿੰਗ ਕੀਤੀ ਹੈਗੀ ਇਸ ਤਰ੍ਹਾਂ ਨਾਲ। ਇਸੇ ਤਰ੍ਹਾਂ ਹੀ ਜਿਹੜਾ ਆਪਾਂ ਦੂਸਰੇ ਸਾਈਡ ਵੀ ਇਸੇ ਤਰ੍ਹਾਂ ਕਰਾਂਗੇ। ਪਹਿਲਾਂ ਇੱਕ ਦੋ ਨੰਬਰ 'ਤੇ ਲੈ ਕੇ ਟਾਂਕਾ ਅਤੇ ਪਹਿਲਾਂ ਉਹਦੀ ਆਊਟਲਾਈਨ ਕਰਨੀ ਹੈਗੀ ਅਤੇ ਫਿਰ ਉਹਨੂੰ ਵਿੱਚੋਂ ਜਿਹੜਾ ਹੈਗਾ ਜ਼ੀਰੋ ਨੰਬਰ ਨਾਲ ਫਿਲ ਕਰਨਾ ਹੈਗਾ ਪੂਰਾ। ਇਹ ਜਿਹੜਾ ਆਹ ਪੱਤੀ ਹੈਗੀ, ਆਪਾਂ ਇਹਨੂੰ ਸਾਰੀ ਨੂੰ ਇਹਨੂੰ ਇਸ ਤਰ੍ਹਾਂ ਫਿਲ ਕਰ ਦਾਂਗੇ। ਹੁਣ ਦੇਖੋ, ਅਗਲੀ ਪੱਤੀ ਵੀ ਇਸੇ ਤਰ੍ਹਾਂ ਹੀ ਬਣੇਗੀ। ਜਿਹੜਾ ਬਹੁਤ ਹੀ ਸੋਹਣਾ ਜਿਹੜਾ ਘੇਰੇ ਦਾ ਡਿਜ਼ਾਈਨ ਹੈ। ਦੇਖੋ, ਇਸ ਤਰ੍ਹਾਂ ਆਪਾਂ ਨੇ ਇੱਕ ਕੋਰਨਰ ਇਹਦਾ ਰੈਡੀ ਕਰ ਲਿਆ ਗਾ। ਜਿਹੜਾ ਦੂਸਰਾ ਕੋਰਨਰ ਹੈ ਉਹ ਵੀ ਆਪਾਂ ਇਸੇ ਤਰ੍ਹਾਂ ਹੀ ਰੈਡੀ ਕਰਾਂਗੇ। ਇਹਦੇ ਵਿੱਚ ਕੱਟ ਵਰਕ ਵੀ ਹੋਊਗਾ ਸਾਈਡਾਂ 'ਤੇ ਅਤੇ ਨਾਲ ਵਿੱਚ ਇਹ ਦੋਨੇ ਘੇਰੇ ਜਿਹੜੇ ਦੋਨੇ ਆਪਣੇ ਕੋਰਨਰ ਹੁੰਦੇ ਨੇ, ਉਹਨਾਂ ਦੇ ਵਿੱਚ ਫਲਾਰ ਬਣੇ ਨੇ। ਹੁਣ ਆਪਾਂ ਇਹ ਫਲਾਰ ਫਿਲਅਪ ਕਰ ਰਹੇ ਹੈਗੇ। ਇੱਥੇ ਜਿਹੜਾ ਗੋਡਾ ਆਪਾਂ ਨੇ ਫੁੱਲ 'ਤੇ ਰੱਖਣਾ ਗਾ ਅਤੇ ਫਰੇਮ ਨੂੰ ਜਿਹੜਾ ਮੂਵ ਕਰਦੇ ਜਾਣਾ ਰਾਊਂਡ ਰਾਊਂਡ ਇਸ ਤਰ੍ਹਾਂ। ਇਹ ਜਿਹੜਾ ਪਹਿਲਾ ਟਾਂਕਾ ਉਹ ਆਪਾਂ ਨੇ ਸੰਘਣਾ ਲਾਇਆ ਅਤੇ ਜਿਹੜਾ ਹੁਣ ਆਪਾਂ ਦੂਸਰਾ ਟਾਂਕਾ ਲਾ ਰਹੇ ਹਾਂ, ਇਹ ਥੋੜ੍ਹਾ ਆਪਾਂ ਸਿੱਧਾ ਲਾਵਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸੰਘਣਾ ਟਾਂਕਾ ਲਾਉਣ ਲਈ ਜਿਹੜਾ ਮਸ਼ੀਨ ਤੇਜ਼ ਚਲਾਵਾਂਗੇ ਅਤੇ ਫਰੇਮ ਹੈ ਜਿਹੜਾ ਉਹ ਹੌਲੀ ਘੁੰਮ ਘੁਮਾਵਾਂਗੇ। ਅਤੇ ਜਦੋਂ ਟਾਂਕਾ ਆਪਾਂ ਆਹ ਲਾਉਂਦੇ ਆਂਗੇ ਇਹ ਸਿੱਧਾ, ਉਦੋਂ ਫਰੇਮ ਜ਼ਿਆਦਾ ਤੇਜ਼ ਘੁਮਾਉਣਾ ਆਪਾਂ ਨੇ, ਮੂਵ ਕਰਨ ਅਤੇ ਮਸ਼ੀਨ ਹੌਲੀ ਚਲਾਉਣੀ। ਇਹ ਪੱਤੀ ਦੇਖੋ, ਜਿਵੇਂ ਆਪਾਂ ਨੋਕ ਵਾਲੀ ਪੱਤੀ ਬਣਾਉਂਦੇ ਉਵੇਂ ਬਣਦੀ ਹੈਗੀ। ਪਹਿਲਾਂ ਜ਼ੀਰੋ ਤੋਂ ਸਟਾਰਟ ਕਰਕੇ ਸੈਂਟਰ 'ਚੋਂ ਆ ਕੇ ਆਪਾਂ ਟਾਂਕਾ ਵੱਡਾ ਕਰਨਾ, ਫਿਰ ਜ਼ੀਰੋ ਤੋਂ ਅਤੇ ਵਿੱਚੋਂ ਸਿੰਗਲ ਨਾਲ ਆਪਾਂ ਇਹਨੂੰ ਫਿਲ ਕਰ ਦੇਣਾ ਵਾ। ਹੁਣ ਆਪਾਂ ਕੱਟ ਵਰਕ ਬਣਾ ਰਹੇ ਹਾਂਗੇ। ਕੱਟ ਵਰਕ ਜਿਹੜਾ ਤਿੰਨ ਚਾਰ ਨੰਬਰ 'ਤੇ ਰੱਖਦੀ ਹੁੰਦੀ ਹਾਂ ਮੈਂ ਟਾਂਕਾ। ਵੈਸੇ ਤੁਹਾਡੀ ਮਸ਼ੀਨ ਦਾ ਟਾਂਕੇ ਦਾ ਹਿਸਾਬ ਹੈ ਵੀ ਤੁਹਾਡੀ ਮਸ਼ੀਨ ਦਾ ਟਾਂਕਾ ਕਿੰਨਾ ਹੈਗਾ।
ਕਿੰਨਾ ਚੌੜਾ ਹੈਗਾ, ਉਹਦੇ ਹਿਸਾਬ ਨਾਲ ਹੋਊਗਾ। ਤੁਸੀਂ ਜਿੰਨਾ ਚੌੜਾ ਰੱਖਣਾ ਕੱਟ ਵਰਕ, ਉੱਥੇ ਗੋਡਾ ਲਾ ਕੇ ਤੁਸੀਂ ਜਿਹੜਾ ਇਹ ਕੱਟ ਵਰਕ ਬਣਾ ਸਕਦੇ ਹੋ। ਆਪਾਂ ਨੇ ਇੱਕ ਅਲੱਗ ਡਿਜ਼ਾਈਨ ਬਣਾਇਆ ਕੱਟ ਵਰਕ ਦਾ, ਗੋਲ ਗੋਲਾਈ ਵੀ ਦਿੱਤੀ ਹੈ ਅਤੇ ਇਹਦੇ ਵਿੱਚ ਆਪਾਂ ਨੇ ਕੋਰਨਰ ਵੀ ਦਿੱਤਾ ਹੈਗਾ, ਤਿੱਖਾ ਵੀ ਬਣ ਰਿਹਾ ਵਿੱਚ, ਵੀ ਸ਼ੇਪ ਬਣ ਰਹੀ ਹੈਗੀ ਅਤੇ ਵਿੱਚ ਗੋਲਾਈ ਵੀ ਹੈਗੀ। ਦੇਖੋ, ਇਸ ਤਰ੍ਹਾਂ ਆਪਣਾ ਜਿਹੜਾ ਕੱਟ ਵਰਕ ਆਪਾਂ ਨੇ ਬਣਾਇਆ ਹੈਗਾ ਅਤੇ ਹੁਣ ਆਪਾਂ ਇਹਦੇ ਉੱਪਰ ਜਿਹੜਾ ਸਿੰਗਲ ਹੈ ਚਲਾ ਦਾਂਗੇ ਮਸ਼ੀਨ। ਆਪਾਂ ਡਬਲ ਕੱਟ ਵਰਕ ਕਰਾਂਗੇ। ਇਹਦੀ ਵੀਡੀਓ ਮੈਂ ਪਾਈ ਵੀ ਹੈ ਡਬਲ ਕੱਟ ਵਰਕ ਦੀ। ਹੁਣ ਆਪਾਂ ਨੈਕਸਟ ਜਿਹੜਾ ਫਲਾਰ ਐਵੇਂ ਫੁੱਲ ਤੇ ਗੋਡਾ ਫੁੱਲ ਤੇ ਰੱਖਾਂਗੇ ਅਤੇ ਫਰੇਮ ਨੂੰ ਜਿਹੜਾ ਰਾਊਂਡ ਰਾਊਂਡ ਘੁਮਾਉਂਦੇ ਜਾਣਾ ਗਾ, ਜਿਸ ਤਰ੍ਹਾਂ ਆਪਣੇ ਜਿਹੜੀ ਫਲਾਰ ਦੀ ਜਿਹੜੀ ਸ਼ੇਪ ਆ ਉਸੇ ਪੋਜੀਸ਼ਨ 'ਚ ਆਪਾਂ ਨੇ ਫਰੇਮ ਨੂੰ ਘੁਮਾਉਣਾ ਗਾ। ਦੇਖੋ, ਸੈਕਿੰਡ ਟਾਂਕਾ ਆਪਾਂ ਸਿੱਧਾ ਲਾਇਆ ਗਾ ਅਤੇ ਅਗਲਾ ਫਲਾਰ ਵੀ ਆਪਾਂ ਇਸੇ ਤਰ੍ਹਾਂ ਬਣਾਵਾਂਗੇ, ਗੋਡਾ ਫੁੱਲ ਤੇ। ਅਤੇ ਜਿਹੜੇ ਮਸ਼ੀਨ ਤੇਜ਼ ਚਲਾਵਾਂਗੇ, ਟਾਂਕਾ ਆਪਾਂ ਸੰਘਣਾ ਲਾਵਾਂਗੇ। ਹੁਣ ਇਹ ਉੱਪਰ ਆਪਾਂ ਮੈਂ ਗੋਲ ਬਿੰਦੀ ਲਾ ਕੇ ਉਹਦੇ ਆਲੇ ਦੁਆਲੇ ਫਿਰ ਆਪਾਂ ਜਿਹੜੀ ਮਸ਼ੀਨ ਹੈ ਸਿੰਗਲ ਚਲਾਵਾਂਗੇ। ਪਹਿਲਾਂ ਬਿੰਦੀ ਲਾਈ, ਫਿਰ ਸਿੰਗਲ ਚਲਾਈ। ਨੀਚੇ ਆਪਾਂ ਇਹਦੇ ਪੱਤੀਆਂ ਬਣਾਵਾਂਗੇ ਗ੍ਰੀਨ ਕਲਰ ਨਾਲ। ਇਹਦੀ ਆਪਾਂ ਪੂਰੇ ਜਿਹੜਾ ਆਪਣਾ ਘੇਰਾ ਰੈਡੀ ਹੋਇਆ ਸੂਟ, ਉਹਦੀ ਤੁਹਾਨੂੰ ਪਿੱਕ ਵੀ ਲਗਾ ਦਾਂਗੇ ਆਪਾਂ ਵੀ ਕਿਵੇਂ ਦਾ ਬਣਿਆ ਆਪਣਾ ਸੂਟ। ਇਹ ਦੇਖੋ, ਇਸ ਤਰ੍ਹਾਂ ਜਿਹੜਾ ਆਪਣਾ ਇਹ ਰੈਡੀ ਹੋ ਗਿਆ। ਹੁਣ ਆਪਾਂ ਇਹ ਪੱਤੀ ਜਿਵੇਂ ਪਹਿਲਾਂ ਬਣਾਈ ਸੀ, ਜ਼ੀਰੋ ਤੋਂ ਸਟਾਰਟ ਕਰਕੇ ਸੈਂਟਰ 'ਚ ਆ ਕੇ ਟਾਂਕਾ ਵਧਾ ਵਧਾ ਦਾਂਗੇ ਅਤੇ ਹੁਣ ਆਪਾਂ ਪਿੱਛੋਂ ਇਹਨੂੰ ਸਿੰਗਲ ਨਾਲ ਫਿਲ ਕੀਤਾ ਗਾ। ਇਹ ਆਪਾਂ ਜਿਹੜੀ ਨਾਰਮਲ ਪੱਤੀ ਬਣਾਉਂਦੇ ਜਿਵੇਂ ਉਵੇਂ ਬਣਾਇਆ ਨੋਕ ਵਾਲੀ ਪੱਤੀ। ਹੁਣ ਇੱਥੇ ਵੀ ਆਪਾਂ ਐਵੇਂ ਬਣਾਵਾਂਗੇ। ਇਹ ਪੱਤੀ ਮੈਂ ਪਹਿਲਾਂ ਤੁਹਾਨੂੰ ਦੱਸੀ ਹੋਈ ਹੈ ਵੀ ਕਿਵੇਂ ਬਣਦੀ ਹੈਗੀ।
ਇਹ ਦੇਖੋ, ਵਿੱਚੋਂ ਆਪਾਂ ਸਿੰਗਲ ਨਾਲ ਇਹਨੂੰ ਕਰਤਾ, ਫਿਲ ਕਰਤਾ। ਤੇ ਹੁਣ ਆਪਾਂ ਜਿਹੜਾ ਅਗਲਾ ਵਾਲਾ ਡਿਜ਼ਾਈਨ ਇਹ ਗ੍ਰੇ ਕਲਰ ਨਾਲ ਕਰਾਂਗੇ। ਜੇ ਤੁਸੀਂ ਚਾਹੋ ਤਾਂ ਇਹਨੂੰ ਪਿੰਕ ਨਾਲ ਵੀ ਕਰ ਸਕਦੇ ਹੋ। ਇਹ ਮੈਂ ਥੋੜ੍ਹਾ ਲਾਈਟ ਸ਼ੇਡ ਰੱਖਣੀ ਸੂਟ ਦੀ, ਇਸ ਲਈ ਮੈਂ ਇਹਦੇ ਵਿੱਚ ਗ੍ਰੇ ਕਲਰ ਵੀ ਪਾਇਆ। ਜਦ ਇਹ ਮਜੈਂਟਾ ਪਿੰਕ ਕਲਰ ਪੂਰਾ ਪਾਉਂਦੇ ਨਾ, ਫਿਰ ਥੋੜ੍ਹਾ ਸੂਟ ਡਾਰਕ ਕਲਰ ਲੱਗਣੀ ਸੀ ਸੂਟ ਦੇ। ਇਹ ਥੋੜ੍ਹਾ ਲਾਈਟ ਰੱਖਣ ਵਾਸਤੇ ਮੈਂ ਇਹਦੇ ਵਿੱਚ ਗ੍ਰੇ ਕਲਰ ਐਡ ਕੀਤਾ। ਇਹਨੂੰ ਪਹਿਲਾਂ ਆਪਾਂ ਨੇ ਆਊਟਲਾਈਨ ਕੀਤੀ ਅਤੇ ਹੁਣ ਸਿੰਗਲ ਨਾਲ ਫਿਲ ਕੀਤਾ ਵਿੱਚੋਂ। ਹੁਣ ਦੇਖੋ, ਪਹਿਲਾਂ ਆਊਟਲਾਈਨ ਕੀਤੀ ਇੱਕ ਦੋ ਨੰਬਰ ਅਤੇ ਟਾਂਕਾ ਲੈ ਕੇ, ਅਤੇ ਫਿਰ ਸਿੰਗਲ ਟਾਂਕੇ ਨਾਲ ਆਪਾਂ ਇਹਨੂੰ ਵਿੱਚ ਅੰਦਰੋਂ ਜਿਹੜਾ ਫਿਲ ਕਰਨਾ ਹੈਗਾ ਸਾਰਾ। ਇਹ ਜਿਹੜਾ ਡਿਜ਼ਾਈਨ ਹੈ ਜਲਦੀ ਬਣ ਕੇ ਤਿਆਰ ਹੋ ਜਾਂਦਾ ਅਤੇ ਸੋਹਣਾ ਵੀ ਬਹੁਤ ਲੱਗਦਾ ਹੈ। ਇਹਦੇ ਜਿਹੜਾ ਆਪਾਂ ਨੇ ਬਾਜੂ 'ਤੇ ਹੈਗਾ, ਉਹ 'ਤੇ ਸਿੰਪਲ ਜਿਹੜਾ ਘੇਰੇ ਦੇ ਆਲੇ ਦੁਆਲੇ ਕੱਟ ਵਰਕ ਹੈ, ਉਹ ਵਾਲਾ ਕੱਟ ਵਰਕ ਕੀਤਾ ਹੈਗਾ। ਇਹ ਦੇਖੋ, ਇਹ ਉਸੇ ਤਰ੍ਹਾਂ ਜਿਵੇਂ ਪਹਿਲਾਂ ਬਣਾਈ ਹੈ ਪੱਤੀ, ਉਸੇ ਤਰ੍ਹਾਂ ਹੀ ਬਣਾਉਣੀ ਹੈ। ਹੁਣ ਆਪਾਂ ਜਿਹੜੀ ਸ਼ੇਡ ਹੈ ਜਿਹੜੀ ਉਹ ਗ੍ਰੇ ਕਲਰ ਦੀ ਦੇਵਾਂਗੇ, ਫਲਾਵਰ ਦੇ ਵਿੱਚ ਸ਼ੇਡਿੰਗ ਕਰਾਂਗੇ। ਇੱਥੇ ਟਾਂਕਾ ਬਿਲਕੁਲ ਸਿੱਧਾ ਰੱਖਣਾ ਆਪਾਂ ਨੇ, ਭਰਵਾਂ ਟਾਂਕਾ ਨਹੀਂ ਲਾਉਣਾ ਹੈਗਾ। ਫਰੇਮ ਨੂੰ ਆਪਾਂ ਜਲਦੀ ਜਲਦੀ ਮੂਵ ਕਰਨਾ ਇਹਦੇ 'ਚ, ਉਹਦੇ ਨਾਲ ਜਿਹੜਾ ਟਾਂਕਾ ਆਪਣਾ ਫਿਰ ਸਿੱਧਾ ਲੱਗਦਾ ਗਾ। ਇਸ ਤਰ੍ਹਾਂ ਆਪਾਂ ਨੇ ਸ਼ੇਡਿੰਗ ਕਰਤੀ ਫਲਾਵਰ ਦੇ ਵਿੱਚ। ਇਹ ਮੈਂ ਵੀਡੀਓ ਪੂਰੀ ਬਣਾਉਣੀ ਸੀ, ਥੋੜ੍ਹੀ ਵੀਡੀਓ ਕੱਟ ਗਈ ਵਿੱਚੋਂ ਐਂਡ 'ਤੇ। ਹੁਣ ਦੇਖਿਓ ਤੁਸੀਂ, ਇਹ ਪੂਰਾ ਨਹੀਂ ਕਵਰ ਹੋ ਸਕਿਆ ਜਿਹੜਾ ਡਿਜ਼ਾਈਨ ਸੀਗਾ। ਇਹ ਨਾ ਸਟੋਰ ਇਹਦੀ ਫੋਨ ਦੀ ਸਟੋਰੇਜ ਫੁੱਲ ਹੋਣ ਕਾਰਨ ਆਪਣੇ ਆਪ ਵੀਡੀਓ ਜਿਹੜੀ ਬਣਨੀ ਬੰਦ ਹੋ ਗਈ। ਵੈਸੇ ਡਿਜ਼ਾਈਨ ਪੂਰਾ ਹੋ ਹੀ ਗਿਆ ਸੀ, ਬਸ ਇੱਕ ਡਬਲ ਜਿਹੜਾ ਕੱਟ ਵਰਕ ਕੀਤਾ ਸੀ ਆਪਾਂ ਉਹ ਰਹਿ ਗਿਆ ਸੀ, ਇੱਕ ਇਹਦੀਆਂ ਜਿਹੜੀਆਂ ਆਪਾਂ ਪੱਤੀਆਂ ਬਣਾਉਣੀਆਂ।